ਪਰਿਵਾਰ ਭਤੀਜੀ ਹੈ, ਪਿੰਡ ਬਸਤੀ ਲਾਭ ਸਿੰਘ ਵਾਲੀ ਪੁਰਾਣਾ ਪਿੰਡ ਹੈ ਔਰ ਮੋਹਨ ਕੇ ਵਿਆਹੇ ਹੋਏ ਹੈ। ਔਰ ਇਹ ਭਾਜੀ ਹੈ, ਇਹਨਾਂ ਦੇ ਹਸਬੈਂਡ ਹੈ, ਦੱਸ ਰਹੇ ਆ ਅੱਜ ਤੋਂ ਤਕਰੀਬਨ 9-10 ਸਾਲ ਪੁਰਾਣੀ ਅਗਵਾਈ ਹੈ। ਲਗਾਤਾਰ ਇਹ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਸੀਗੇ ਔਰ ਨਸ਼ੇ ਦੇ ਕਰਕੇ ਇਹਨਾਂ ਨੂੰ ਮਿਰਗੀ ਦਾ ਦੌਰਾ ਪੈਂਦਾ ਸੀਗਾ। ਔਰ ਡਾਕਟਰ ਨੂੰ ਜਦੋਂ ਦਿਖਾਇਆ ਔਰ ਰਿਪੋਰਟਾਂ ਕੀਤੀਆਂ ਤਾਂ ਉਹ ਕਹਿੰਦੇ ਜੇਕਰ ਇਹਨੇ ਨਸ਼ਾ ਕਰਨਾ ਨਾ ਛੱਡਿਆ ਤੇ ਇਹਦਾ ਹੋਰ ਜਿਹੜੀ ਹਾਲਤ ਵਿਗੜਦੀ ਚਲੀ ਜਾਏਗੀ। ਔਰ ਪਰਮੇਸ਼ਵਰ ਨੂੰ ਵੀ ਇਹ ਮੰਨ ਕੇ ਖੁਸ਼ ਨਹੀਂ ਸੀ, ਇਕੱਲੇ ਇਹ ਸੀਮਾ ਹੀ ਮੰਨ ਕੇ ਖੁਸ਼ ਸੀਗੀ, ਇਹ ਪ੍ਰਾਰਥਨਾ ਕਰਦੀ ਸੀਗੀ, ਬਾਕੀ ਇਹ ਪੂਰਾ ਪਰਿਵਾਰ ਨਹੀਂ ਸੀ ਮੰਨਦੇ। ਪਰ ਇਹਨਾਂ ਨੇ ਵਿਸ਼ਵਾਸ ਰੱਖਿਆ, ਪ੍ਰਾਰਥਨਾ ਚੱਲਦੀ ਰਹੀ। ਔਰ ਡਾਕਟਰ ਨੇ ਕਿਹਾ ਸੀਗਾ ਜੇਕਰ ਇਹਨੇ ਬਚਣਾ ਜਾਂ ਨਸ਼ਾ ਛੱਡਣਾ ਪਏਗਾ, ਦਵਾਈ 3 ਸਾਲ ਚੱਲੇਗੀ। ਪਰ ਇਹਨਾਂ ਨੇ ਪਰਮੇਸ਼ਰ ਤੇ ਵਿਸ਼ਵਾਸ ਰੱਖਿਆ, ਪ੍ਰਾਰਥਨਾ ਕਰਦੇ ਰਹੇ ਔਰ 1 ਮਹੀਨਾ ਦਵਾਈ ਚੱਲੀ ਹੈ। ਉਸ ਤੋਂ ਬਾਅਦ ਨਸ਼ੇ ਤੋਂ ਵੀ ਪਰਮੇਸ਼ਰ ਨੇ ਆਜ਼ਾਦ ਕੀਤਾ ਹੈ, ਉਸ ਮਿਰਗੀ ਦੇ ਦੌਰੇ ਤੋਂ ਵੀ ਆਜ਼ਾਦ ਕੀਤਾ ਆ। ਹੁਣ ਪੂਰਾ ਪਰਿਵਾਰ ਇੱਕ ਮਨ ਹੋ ਕੇ ਪਰਮੇਸ਼ਰ ਦੀ ਹਜ਼ੂਰੀ ਵਿੱਚ ਚੱਲ ਰਿਹਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ, ਪਰਮੇਸ਼ਰ ਨੇ ਇਹਨਾਂ ਨੂੰ ਬਲੈਸ ਕੀਤਾ ਹੈ। ਤਕਰੀਬਨ 6-7 ਮਹੀਨੇ ਹੋ ਗਏ, ਸਾਲ ਹੋ ਗਿਆ ਆ, ਇਹਨਾਂ ਦਾ ਐਕਸੀਡੈਂਟ ਹੋਇਆ ਸੀਗਾ ਔਰ ਪੈਰ ਫ੍ਰੈਕਚਰ ਹੋ ਗਿਆ ਸੀਗਾ, ਹੱਡੀ। ਔਰ ਪਰਮੇਸ਼ਵਰ ਦਾ ਧੰਨਵਾਦ ਆ ਜਿਹਨੇ ਆਪਣਾ ਹੱਥ ਦੇ ਕੇ ਬਚਾਇਆ ਆ। ਔਰ ਤਕਰੀਬਨ 6 ਮਹੀਨੇ ਇਹ ਬੈੱਡ ਰੈਸਟ ਤੇ ਸੀਗੇ। ਪਰਮੇਸ਼ਵਰ ਦਾ ਧੰਨਵਾਦ ਹੈ ਜੋ ਸਾਰਾ ਬੰਦੋਬਸਤ ਕਰਦਾ ਆ, ਜੋ ਸਾਰਾ ਪ੍ਰਬੰਧ ਕਰਦਾ ਆ, ਕਿਉਂਕਿ ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਜਾਂਦਾ ਆ ਜਦੋਂ ਘਰ ਦਾ ਮੇਨ ਮੈਂਬਰ ਬੈੱਡ ਤੇ ਹੋਏ ਤਾਂ। ਔਰ ਪਰਮੇਸ਼ਵਰ ਦਾ ਸ਼ੁਕਰਗੁਜ਼ਾਰ ਆ ਜੋ ਕਿ ਪਰਮੇਸ਼ਵਰ ਨੇ ਫਿਰ ਵੀ ਇਹਨਾਂ ਦੇ ਹੱਥ ਦੇ ਵਿੱਚ ਬਰਕਤ ਦਿੱਤੀ ਹੈ ਔਰ ਇਲਾਜ ਵੀ ਹੋ ਗਿਆ ਔਰ ਅੱਜ ਬਿਲਕੁਲ ਸਹੀ ਸਲਾਮਤ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਖੜ ਕੇ ਅਗਵਾਈ ਦੇ ਰਿਹਾ। ਸਭ ਬੋਲੋ ਹਾਲੇਲੂਇਆ। ਸੋ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਸਭ ਬੋਲੋ।